ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਘਰ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ, ਇਸ ਦੇ ਕੀ ਲਾਭ ਨੇ ਤੇ ਕੀ ਨੁਕਸਾਨ ਨੇ, ਜੋਤ ਲਾਉਣ ਪਿੱਛੇ ਧਾਰਮਿਕ ਕਾਰਨ ਕੀ ਹੈ, ਜੋਤ ਲਗਾਉਣ ਦਾ ਵਿਗਿਆਨਿਕ ਕਾਰਨ ਕੀ ਹੈ, ਜੋਤ ਲਗਾਉਣ ਪਿੱਛੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਕਿਹਾ, ਜੋਤ ਆਪਾਂ ਸ਼ੁੱਧ ਦੇਸੀ ਘਿਓ ਦੀ ਹੀ ਲਾਉਣੀ ਹੈ ਜਾਂ ਸਰ੍ਹੋਂ ਦੇ ਤੇਲ ਦੀ ਜਗਾ ਸਕਦੇ ਹਾਂ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜੋ ਵਿਗਿਆਨਿਕ ਪੱਖ ਹੈ ਉਹਦੀ ਗੱਲ ਕਰਦੇ ਹਾਂ। ਵਿਗਿਆਨਿਕ ਪੱਖ ਵਿੱਚ ਕਿਹਾ ਜਾਂਦਾ ਹੈ, ਜਿਸ ਘਰ ਦੇ ਵਿੱਚ ਰੋਜ਼ ਸ਼ੁੱਧ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ, ਉੱਥੇ ਜੋ ਵਾਤਾਵਰਣ ਹੈ ਉਹ ਪਵਿੱਤਰ ਬਣਾ ਦਿੱਤਾ ਜਾਂਦਾ ਹੈ, ਕਿਉਂਕਿ ਇਹਦੇ ਨਾਲ ਪ੍ਰਦੂਸ਼ਣ ਜਿਹੜਾ ਉਹ ਦੂਰ ਹੁੰਦਾ ਹੈ। ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਇਹਦੇ ਨਾਲ ਪੂਰੇ ਘਰ ਨੂੰ ਫਾਇਦਾ ਮਿਲਦਾ ਹੈ, ਭਾਵੇਂ ਇਹ ਪੂਜਾ ਵਿੱਚ ਲਾਇਆ ਜਾਵੇ ਅਤੇ ਭਾਵੇਂ ਉਜਾਲਾ ਕਰਨ ਵਾਸਤੇ, ਪ੍ਰਦੂਸ਼ਣ ਨੂੰ ਮੁਕਾ ਦਿੰਦਾ ਹੈ। ਇਹਦੇ ਨਾਲ ਜਿਹੜੀ ਅੱਗ ਦੇ ਆਸੇ-ਪਾਸੇ ਜੋ ਵੀ ਚੀਜ਼ਾਂ ਹੁੰਦੀਆਂ ਨੇ ਉਹ ਸੜ ਕੇ ਖਤਮ ਹੁੰਦੀਆਂ ਹਨ, ਬਲਕਿ ਛੋਟੇ-ਛੋਟੇ ਉਹ ਕਣ ਵਿੱਚ ਉਹ ਸਾਰੇ ਵਾਤਾਵਰਨ ਵਿੱਚ ਫੈਲ ਜਾਂਦੇ ਨੇ ਜੋ ਆਪਾਂ ਨੂੰ ਨਹੀਂ ਦਿਖਦੇ, ਅਤੇ ਉਹ ਕਣ ਜਿਹੜੇ ਨੇ ਘਿਓ ਦੇ, ਉਹ ਕੀ ਕਰਦੇ ਨੇ, ਪੂਰੇ ਵਾਤਾਵਰਨ ਨੂੰ ਸ਼ੁੱਧ ਕਰ ਦਿੰਦੇ ਨੇ। ਇਸ ਦੇ ਨਾਲ ਫਿਰ ਹੈਜ਼ਾ, ਸਾਹ ਦੇ ਰੋਗ ਕਦੇ ਨਹੀਂ ਹੁੰਦੇ। ਸਿਰਫ ਇੱਕ ਬੂੰਦ ਦੇਸੀ ਘਿਓ ਦੀ ਜਦੋਂ ਆਪਣੇ ਉਹ ਸੜਦੀ ਹੈ ਤੇ ਲਗਭਗ ਡੇਢ ਟਨ ਦੇ ਬਰਾਬਰ ਆਕਸੀਜਨ ਪੈਦਾ ਹੁੰਦੀ ਹੈ, ਜੋ ਬੜੀ ਜ਼ਿਆਦਾ ਸਾਫ਼ ਹੁੰਦੀ ਹੈ। ਜਿੱਥੋਂ ਤੱਕ ਕਿਹਾ ਜਾਂਦਾ ਹੈ, ਜੋਤ ਕੋਲ ਜੋ ਪੰਦਰਾਂ ਮਿੰਟ ਬੈਠਣ ਨਾਲ ਕਦੇ ਵੀ ਜ਼ਿੰਦਗੀ ਵਿੱਚ ਕਹਿੰਦੇ ਨੇ ਫੇਫੜੇ ਵੀ ਜਿਹੜੇ ਨੇ ਉਹ ਵੀ ਮਜ਼ਬੂਤ ਹੋ ਜਾਣਗੇ। ਵਿਗਿਆਨ ਵਿੱਚ ਤਾਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਦੀ ਜੇਕਰ ਤੁਸੀਂ ਰੋਜ਼ ਜੋਤ ਲਗਾਉਂਦੇ ਹੋ ਤਾਂ ਧੂੰਏ ਨਾਲ ਘਰ ਦੀਆਂ ਨਕਾਰਾਤਮਕ ਸ਼ਕਤੀਆਂ ਦਾ ਵੀ ਨਾਸ ਹੁੰਦਾ ਹੈ, ਸਕਾਰਾਤਮਕ ਊਰਜਾ ਘਰ ਵਿੱਚ ਬਣੀ ਰਹਿੰਦੀ ਹੈ। ਇਹਦੇ ਨਾਲ ਘਰ ਪੂਰਾ ਸੋਹਣਾ ਵਾਤਾਵਰਨ ਰਹਿੰਦਾ ਹੈ। ਘਰ 'ਚ ਜਿੰਨੇ ਬੈਕਟੀਰੀਆ ਹੁੰਦੇ ਨੇ, ਜਿੰਨੇ ਜੀਵਾਣੂ ਹੁੰਦੇ ਨੇ ਜੋ ਬਿਮਾਰੀਆਂ ਫੈਲਾਉਂਦੇ ਨੇ, ਉਹ ਖਤਮ ਹੋ ਜਾਂਦੇ ਨੇ। ਜੇ ਆਪਾਂ ਸਰ੍ਹੋਂ ਦੇ ਤੇਲ ਦਾ ਆਪਾਂ ਜੋਤ ਜਗਾਉਂਦੇ ਹਾਂ, ਦੀਵਾ ਘਰ ਵਿੱਚ ਲਾਉਂਦੇ ਹਾਂ, ਅਤੇ ਉਹਦੇ ਬੁਝਣ ਦੇ ਅੱਧੇ ਘੰਟੇ ਬਾਅਦ ਵੀ ਉਸਦਾ ਪ੍ਰਭਾਵ ਬਣਿਆ ਰਹਿੰਦਾ ਹੈ, ਭਾਵ ਜਿੰਨੇ ਜੀਵਾਣੂ ਉਹ ਮਰ ਜਾਂਦੇ ਨੇ। ਅਤੇ ਜੇਕਰ ਆਪਾਂ ਘਿਓ ਦਾ ਦੀਵਾ ਜਗਾਉਂਦੇ ਹਾਂ ਤਾਂ ਉਹਦੇ ਬੁਝਣ ਦੇ ਲਗਭਗ ਚਾਰ ਘੰਟੇ ਬਾਅਦ ਵੀ ਉਹਦਾ ਪ੍ਰਭਾਵ ਬਣਿਆ ਰਹਿੰਦਾ ਹੈ। ਉਵੇਂ ਹੀ ਸਾਫ਼ ਵਾਤਾਵਰਨ ਬਣਿਆ ਰਹਿੰਦਾ ਹੈ। ਹੁਣ ਗੱਲ ਕਰਦੇ ਹਾਂ ਧਾਰਮਿਕ ਪੱਖ ਤੋਂ। ਆਪਣੇ ਵੱਡੇ ਵਡੇਰੇ ਘਰ ਵਿੱਚ ਰੋਜ਼ ਦੇਸੀ ਘਿਓ ਦੀ ਜੋਤ ਲਗਾਇਆ ਕਰਦੇ ਸੀ ਤੇ ਉਹ ਹਰ ਪਾਸੇ ਤੋਂ ਸੰਪੰਨ, ਸਿਹਤ ਪੱਖੋਂ ਵੀ ਤੇ ਆਰਥਿਕ ਪੱਖੋਂ ਵੀ। ਪਰ ਅੱਜ ਆਪਾਂ ਡਾਕਟਰ ਦੇ ਤੁਰੇ ਰਹਿੰਦੇ ਹਾਂ ਤੇ ਨੁਕਸਾਨ ਦੇ ਪਾਤਰ ਬਣਦੇ ਹਾਂ। ਵਿਗਿਆਨ ਵੀ ਕਹਿੰਦਾ ਹੈ, ਜਦੋਂ ਆਪਾਂ ਘਿਓ ਦਾ ਦੀਵਾ ਲਾਉਂਦੇ ਹਾਂ ਤੇ ਆਪਣੇ ਆਸੇ-ਪਾਸੇ ਹਰ ਤਰ੍ਹਾਂ ਦੀ ਬਿਮਾਰੀ ਤੇ ਕੀਟਾਣੂ ਨਸ਼ਟ ਹੁੰਦੇ ਨੇ। ਘਰ ਵਿੱਚ ਜਦੋਂ ਅਸੀਂ ਜੋਤ ਲਾਉਂਦੇ ਹਾਂ, ਉਸ ਸਮੇਂ ਘਰ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ, ਉੱਥੇ ਕੋਈ ਨਕਾਰਾਤਮਕ ਸ਼ਕਤੀਆਂ ਨਹੀਂ ਆਉਂਦੀਆਂ। ਸੰਤ ਮਹਾਂਪੁਰਖ ਕਿਹਾ ਕਰਦੇ ਸੀ ਕਿ ਸ਼ਹੀਦ ਸਿੰਘ ਜੋਤ ਦੀ ਵਾਸਨਾ ਨਾਲ ਹੀ ਰੱਜ ਜਾਂਦੇ ਨੇ, ਪਰ ਵਾਹਿਗੁਰੂ ਕਹਿੰਦੇ, ਮਨੁੱਖਾ ਅੰਦਰ ਤੂੰ ਨਾਮ ਦੀ ਜੋਤ ਵੀ ਜਗਾ, ਭਾਵੇਂ ਰੋਜ਼ ਪੰਜ ਮਿੰਟ ਹੀ ਮੂਲ ਮੰਤਰ ਦਾ ਜਾਪ ਕਰ ਲਿਆ ਕਰ, ਆਪਣੀ ਹਾਜ਼ਰੀ ਨਾਮ ਪੱਖੋਂ ਜ਼ਰੂਰ ਲਵਾ। ਜਿਸ ਦਿਨ ਵਾਹਿਗੁਰੂ ਜੀ ਅੱਗੇ ਤੇਰਾ ਅਟੁੱਟ ਵਿਸ਼ਵਾਸ ਹੋ ਗਿਆ, ਵਾਹਿਗੁਰੂ ਆਪ ਤੁਹਾਡੇ ਘਰ ਵਾਸ ਕਰਨਗੇ। ਫਿਰ ਸ਼ਹੀਦ ਸਿੰਘ ਵੀ ਪਹਿਰਾ ਲਗਾਉਣਗੇ ਤੇ ਵਾਹਿਗੁਰੂ ਬਰਕਤ ਵੀ ਪਾਉਣਗੇ। ਹਰੇਕ ਕੰਮ ਵਿੱਚ ਤੂੰ ਵਾਹਿਗੁਰੂ ਦਾ ਨਾਮ ਸ਼ਾਮਿਲ ਕਰ, ਫਿਰ ਦੇਖੀਂ ਤੇਰੇ ਅੰਦਰ ਦੀ ਜੋਤ, ਤੇਰੇ ਸਾਰੇ ਕੰਮ ਹੋ ਜਾਣਗੇ। ਗੁਰਬਾਣੀ ਦੀ ਪੰਕਤੀ ਵਿੱਚ ਵੀ ਇਸ ਤਰ੍ਹਾਂ, ਨਾਮ ਤੇਰਾ ਦੀਵਾ, ਨਾਮ ਤੇਰੀ ਬਾਤੀ, ਨਾਮ ਤੇਰੇ ਤੇ ਲੈ ਮਾਹਿ ਪਸਾਰੇ, ਨਾਮ ਤੇਰੇ ਕੀ ਜੋਤ ਲਗਾਏ। ਵਾਹਿਗੁਰੂ ਤੇਰੇ ਨਾਮ ਦਾ ਮੈਂ ਦੀਵਾ ਜਗਾਵਾਂ, ਤੇਰੇ ਨਾਮ ਦੀ ਬਾਤੀ ਹੋਵਾਂ, ਤੇਰੇ ਨਾਮ ਦਾ ਮੈਂ ਤੇਲ ਪਾਵਾਂ, ਤੇਰੇ ਨਾਮ ਦੀ ਜੋਤ ਜਗਾਵਾਂ। ਉਹ ਜੋਤ ਜਦੋਂ ਅੰਦਰੋਂ ਜਗਾ ਲਈ ਤੇ ਸਾਰਾ ਕੁਝ ਮਿਲ ਜਾਣਾ। ਆਪਾਂ ਗੁਰਬਾਣੀ ਜਦੋਂ ਪੜ੍ਹਦੇ ਹਾਂ, ਗੁਰਬਾਣੀ ਵਿੱਚ ਇਹ ਵੀ ਪੰਕਤੀ ਆਉਂਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ ਵੇਖੋ। ਜਿਵੇਂ ਪਾਣੀ ਸਾਨੂੰ ਜੀਵਨ ਬੜਾ ਜ਼ਰੂਰੀ ਹੈ, ਉਵੇਂ ਹੀ ਗੁਰਬਾਣੀ ਖਜ਼ਾਨਾ ਜੀਵਨ ਲਈ ਬੜਾ ਜ਼ਰੂਰੀ ਹੈ। ਬਾਣੀ ਤੇ ਪਾਣੀ ਦਾ ਆਪਸ ਵਿੱਚ ਬੜਾ ਗੂੜ੍ਹਾ ਸੰਬੰਧ ਹੈ। ਇਸ ਲਈ ਭਾਵੇਂ ਮੂਲ ਮੰਤਰ ਪੜ੍ਹੋ, ਜਪਜੀ ਸਾਹਿਬ ਪੜ੍ਹੋ, ਰਹਿਰਾਸ ਸਾਹਿਬ ਪੜ੍ਹੋ, ਸੁਖਮਨੀ ਸਾਹਿਬ ਪੜ੍ਹੋ, ਕੋਈ ਵੀ ਬਾਣੀ ਪੜ੍ਹੋ, ਉਸ ਸਮੇਂ ਨਾਲ ਜਲ ਜ਼ਰੂਰ ਕੋਲ ਰੱਖੋ ਤੇ ਪੂਰੀ ਸ਼ਰਧਾ ਨਾਲ ਛਕੋ ਜਦੋਂ ਤੁਸੀਂ ਪਾਠ ਦੀ ਸਮਾਪਤੀ ਕਰੋ, ਕਿਉਂਕਿ ਵਿਸ਼ਵਾਸ ਦੀ ਦੁਨੀਆ ਕਾਇਮ ਹੈ। ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਜਲ ਵਿੱਚ ਕੇਸਾਂ ਸਹਿਤ ਡੁਬਕੀ ਲਾਉਂਦੇ ਹਾਂ। ਆਪਾਂ ਡੁਬਕੀ ਲਾਉਂਦੇ ਹਾਂ ਤਾਂ ਕਿ ਰੋਗ ਠੀਕ ਹੋ ਜਾਣ, ਉਹ ਵਿਸ਼ਵਾਸ ਅਤੇ ਸ਼ਰਧਾ ਹੈ। ਦੂਜਾ, ਸਾਰਾ ਦਿਨ ਜਲ ਵਿੱਚ ਬਾਣੀ ਸਮਾਉਂਦੀ ਹੈ। ਇਹ ਸਭ ਚੀਜ਼ਾਂ ਗੁਰੂ ਪਾਤਸ਼ਾਹ ਵਾਹਿਗੁਰੂ ਨਾਲ ਆਪਾਂ ਨੂੰ ਜੋੜਦੀਆਂ ਨੇ। ਆਪਾਂ ਕਈਆਂ ਤੋਂ ਸੁਣਿਆ ਵੀ ਉਹ ਜੋਤ ਲਗਾਉਣ ਨਾਲ ਠੀਕ ਹੋ ਗਿਆ, ਕਿਉਂਕਿ ਜੋਤ ਵਾਤਾਵਰਨ ਸ਼ੁੱਧ ਕਰਕੇ ਕੀਟਾਣੂ ਬੈਕਟੀਰੀਆ ਮਾਰ ਕੇ ਸਾਫ਼ ਕਰਦੀ ਹੈ ਵਾਤਾਵਰਨ ਨੂੰ, ਉਹਨੂੰ ਮਜ਼ਬੂਤ ਕਰਦੀ ਹੈ, ਇਮਿਊਨਿਟੀ ਸਟਰੋਂਗ ਕਰਦੀ ਹੈ, ਜਿਸ ਦੇ ਨਾਲ ਜੇ ਵਾਹਿਗੁਰੂ ਦੀ ਨਜ਼ਰ ਹੋ ਜਾਵੇ, ਉਹ ਆਪੇ ਠੀਕ ਹੋ ਜਾਂਦਾ ਹੈ। ਇਸ ਕਰਕੇ ਜਿਸ ਨੂੰ ਪੁਰਾਣੀ ਤੋਂ ਪੁਰਾਣੀ ਖੰਘ ਵੀ ਹੋਵੇ, ਉਹ ਵੀ ਠੀਕ ਹੋ ਜਾਂਦੀ ਹੈ। ਜਦੋਂ ਆਪਣੇ ਘਰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ, ਜੋਤ ਜਗਾਉਂਦੇ ਹਾਂ, ਉਹ ਜੋਤ ਨੂੰ ਸਮਾਪਤੀ ਤੋਂ ਬਾਅਦ ਬੁਝਣ ਨਾ ਦਿਓ, ਉਹਨੂੰ ਜਗਦੀ ਰਹਿਣ ਦਿਓ। ਉਸ ਉੱਪਰ ਜਦੋਂ ਲਾਲ ਰੰਗ ਦਾ, ਭੂਰੇ ਰੰਗ ਦਾ ਜਾਲ ਬਣ ਜਾਂਦਾ ਹੈ, ਉਹ ਫਿਰ ਜਾਲ ਡੱਬੀ ਵਿੱਚ ਪਾ ਲਓ। ਉਸਨੂੰ ਸਵੇਰੇ ਸ਼ਾਮ ਦੁੱਧ ਜਾਂ ਕੋਸੇ ਪਾਣੀ ਨਾਲ ਖਾਓ। ਇੱਕ ਹਫ਼ਤੇ ਵਿੱਚ ਪੁਰਾਣੀ ਤੋਂ ਪੁਰਾਣੀ ਖੰਘ ਦਾ ਆਰਾਮ ਆ ਜਾਵੇਗਾ। ਸੋ ਸਾਧ ਸੰਗਤ ਜੀ, ਘਰ ਵਿੱਚ ਜੋਤ ਜ਼ਰੂਰ ਜਗਾਇਆ ਕਰੋ। ਵਾਹਿਗੁਰੂ ਜੀ ਤੁਹਾਡੇ ਉੱਤੇ ਆਪਣਾ ਮਿਹਰ ਭਰਿਆ ਹੱਥ ਜ਼ਰੂਰ ਰੱਖਣਗੇ, ਘਰ ਵਿੱਚ ਬਰਕਤਾਂ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।